करे थे आ 200 रुपया देते हैं। एजा जौन जे मीना मिटल 1 रुपया हमनी के देते ही है।
ਜਗਦੀਸ਼ ਕੁਮਾਰ ਜੱਗਾ, ਜਗਦੀਸ਼ ਕੁਮਾਰ ਜੱਗਾ, ਜਗਦੀਸ਼ ਕੁਮਾਰ ਜੱਗਾ, ਜਗਦੀਸ਼ ਕੁਮਾਰ ਜੱਗਾ।
ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ। ਆ ਕੇ ਜੀ ਸਵੇਰੇ ਸਵੇਰੇ ਮੈਨੂੰ ਐਸਐਚਓ ਤੇ ਐਸਐਚਓ ਸਾਹਿਬ ਦੀ ਸਾਰੀ ਟੀਮ ਸਾਰੀ ਉੱਥੇ ਆ ਗਈ। ਮੈਂ ਕਹਿੰਦਾ ਵੀ ਪੁਲਿਸ ਦਾ ਕੋਈ ਕਸੂਰ ਨਹੀਂ ਹੈਗਾ ਇਹਦੇ 'ਚ। ਤੇ ਆ ਕੇ ਕਹਿੰਦੇ ਜੀ ਨਹੀਂ, ਅਸੀਂ ਪੈਨਸ਼ਨ ਨਹੀਂ ਵੰਡਣ ਦੇਣੀ। ਤੇ ਮੈਨੂੰ ਤਾਂ ਪੁੱਛਿਆ ਵੀ ਤੁਸੀਂ ਕਿੱਥੇ ਹੋ? ਮੈਂ ਤਾਂ ਕਹਿ ਤਾ ਮੈਂ ਦਫ਼ਤਰ ਬੈਠਾ। ਦਫ਼ਤਰ ਆਏ ਤੇ ਮੈਨੂੰ ਆ ਕੇ ਲੈ ਗਏ।
ਕੀ ਬੁਖਲਾਹਟ ਦੇ ਵਿੱਚ?
ਬੁਖਲਾਹਟ ਇਹੀ ਹੈ ਵੀ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਕੋਈ ਨਹੀਂ ਰੋਕ ਸਕਦਾ ਹੁਣ ਇਸ ਤੂਫਾਨ ਨੂੰ। ਭਾਰਤੀ ਜਨਤਾ ਪਾਰਟੀ ਸਰਕਾਰ 100% ਸਰਕਾਰ ਇਹ ਬੁਖਲਾਹਟ ਦੀ ਨਿਸ਼ਾਨੀ ਇਹਨਾਂ ਦੀ।
ਲੋਕ ਭਲਾਈ ਟਰਸਟ ਦੇ ਪ੍ਰਧਾਨ ਜਗਦੀਸ਼ ਕੁਮਾਰ ਜੱਗਾ ਨੂੰ ਪੁਲਿਸ ਨੇ ਉਸ ਵੇਲੇ ਡਿਟੇਨ ਕਰ ਲਿਆ ਜਦੋਂ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਵੰਡਣ ਲੱਗਦੇ ਨੇ। ਤਾਂ ਦੱਸ ਦਈਏ ਕਿ ਇੱਕ ਦਿਨ ਪਹਿਲਾਂ ਵੀ ਐਤਵਾਰ ਵਾਲੇ ਦਿਨ ਪੈਨਸ਼ਨ ਵੰਡਣ ਲੱਗੇ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੈਨਸ਼ਨ ਬੰਦ ਕਰਵਾ ਦਿੱਤੀ ਤੇ ਫਿਰ ਜਦੋਂ ਅੱਜ ਦੁਬਾਰਾ ਪੈਨਸ਼ਨ ਵੰਡਣ ਦਾ ਪ੍ਰੋਗਰਾਮ ਸ਼ੁਰੂ ਹੋਇਆ ਤਾਂ ਪੁਲਿਸ ਦੇ ਵੱਲੋਂ ਲੋਕ ਭਲਾਈ ਟਰਸਟ ਦੇ ਦਫ਼ਤਰ ਨੂੰ ਘੇਰ ਲਿਆ ਗਿਆ ਤੇ ਜਗਦੀਸ਼ ਕੁਮਾਰ ਜੱਗਾ ਤੇ ਉਹਨਾਂ ਦੀ ਟੀਮ ਨੂੰ ਡਿਟੇਨ ਕਰਕੇ ਥਾਣੇ ਲੈ ਗਏ। ਪੁਲਿਸ ਦੇ ਵੱਲੋਂ ਦਿੱਤੇ ਬਿਆਨ ਮੁਤਾਬਕ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਪ੍ਰੋਗਰਾਮ ਪੈਨਸ਼ਨ ਵੰਡ ਦਾ ਸੀ, ਜਿਸ ਦੇ ਚੱਲਦਿਆਂ ਕਿ ਇਸ ਦੀ ਪਰਮਿਸ਼ਨ ਪਹਿਲਾਂ ਦਿਖਾਈ ਜਾਵੇ। ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਜਗਦੀਸ਼ ਕੁਮਾਰ ਜੱਗਾ ਨੇ ਤਰਕ ਦਿੱਤਾ ਕਿ ਇਹ ਮੇਰਾ ਆਪਣਾ ਨਿੱਜੀ ਪ੍ਰੋਗਰਾਮ ਹੈ, ਮੇਰਾ ਪਰਮਿਸ਼ਨ ਦੇ ਨਾਲ ਕੋਈ ਤਾਲੁਕ ਹੀ ਨਹੀਂ ਹੈ, ਇਸ ਨੂੰ ਬੀਜੇਪੀ ਦੇ ਪ੍ਰੋਗਰਾਮ ਦੇ ਨਾਲ ਨਾ ਜੋੜਿਆ ਜਾਵੇ, ਇਹ ਵਾਲਾ ਪ੍ਰੋਗਰਾਮ ਮੇਰਾ, ਇਸ ਨੂੰ ਬੀਜੇਪੀ ਦੇ ਪ੍ਰੋਗਰਾਮ ਦੇ ਨਾਲ ਨਾ ਜੋੜੋ। ਤਾਂ ਉਹਨਾਂ ਦਾ ਇਹ ਕਹਿਣਾ ਕਿ ਮੇਰਾ ਨਿੱਜੀ ਪ੍ਰੋਗਰਾਮ ਹੈ, ਮੈਂ ਆਪਣੀ ਕਮਾਈ ਦੇ ਵਿੱਚੋਂ 1500 ਰੁਪਏ ਜਿਹੜੇ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਦਿੰਦਾ। ਜਗਦੀਸ਼ ਕੁਮਾਰ ਜੱਗਾ ਨੂੰ ਲਗਭਗ 2-2.5 ਘੰਟੇ ਬਾਅਦ ਰਿਲੀਜ਼ ਕਰ ਦਿੱਤਾ ਗਿਆ, ਪਰ ਉਹਨਾਂ ਵੱਲੋਂ ਜੋ ਆਫਿਸ ਆ ਕੇ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਵੰਡੀ ਗਈ ਹੈ, ਉਹਨਾਂ ਨੇ ਬਜ਼ੁਰਗ ਮਾਤਾਵਾਂ ਨੂੰ ਜੋ ਕਿ ਉੱਥੇ ਪਹੁੰਚੀਆਂ ਜਿਨ੍ਹਾਂ ਨੂੰ ਅਸੁਵਿਧਾ ਹੋਈ, ਉਸ ਬਾਰੇ ਮੁਆਫੀ ਵੀ ਮੰਗੀ ਹੈ। ਇਸ ਮੌਕੇ ਪ੍ਰਦੀਪ ਨੰਦਾ, ਰੁਪਿੰਦਰ ਰੂਪੀ, ਜਸਵੀਰ ਸਿੰਘ ਗਗਰੋਲੀ, ਸ਼ੇਖਰ ਬੰਸਲ ਤੇ ਹੋਰ ਭਾਜਪਾ ਵਰਕਰ ਮੌਜੂਦ ਰਹੇ ਨੇ।
ਟਾਈਮ ਦਾ ਪੰਜਾਬ ਸਰਕਾਰ ਬਿਲਕੁਲ ਘਬਰਾ ਗਈ ਹੈ ਤੇ ਗਲਤ ਕੰਮ ਕਰ ਰਹੀ ਹੈ। ਤੁਸੀਂ ਇਹ ਦੇਖੋ, ਅੱਜ ਮੈਂ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ ਸੀਗਾ ਇੱਥੇ ਜਿਹੜਾ ਅਸੀਂ ਪੈਨਸ਼ਨ ਵੰਡ ਸਮਾਰੋਹ ਸੀ। ਲੋਕ ਭਲਾਈ ਟਰਸਟ ਅਸੀਂ 16 17 ਸਾਲਾਂ ਤੋਂ ਅਸੀਂ ਲੋਕ ਭਲਾਈ ਟਰਸਟ ਚਲਾ ਰਹੇ ਹਾਂ। ਉਹਦੇ ਅਸੀਂ 100 ਤਰ੍ਹਾਂ ਦੀ ਸੇਵਾਵਾਂ ਦੇ ਰਹੇ ਹਾਂ ਤੇ ਜਿਹਦੇ 'ਚ ਅਸੀਂ ਇੱਕ ਹਰ ਮਹੀਨੇ 16 ਸਾਲਾਂ ਤੋਂ ਪੈਨਸ਼ਨ ਦੇ ਰਹੇ ਹਾਂ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਹੁੰਦਾ ਵੀ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਸੰਸਾਰ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਇੱਕ ਮਾਂ ਨਹੀਂ ਹੁੰਦੀ, ਮੇਰੇ ਉੱਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ। ਅਸੀਂ ਅੱਜ 1500 ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਦੇ ਰਹੇ ਸੀਗੇ, ਜਿਹੜੇ ਕਿ ਹਰ ਮਹੀਨੇ ਦਿੰਦੇ ਆ, ਤੇ ਕੋਈ ਪਾਰਟੀ ਦਾ ਪ੍ਰੋਗਰਾਮ ਨਹੀਂ। ਆ ਕੇ ਜੀ ਸਵੇਰੇ ਸਵੇਰੇ ਮੈਨੂੰ ਐਸਐਚਓ ਤੇ ਐਸਐਚਓ ਸਾਹਿਬ ਦੀ ਸਾਰੀ ਟੀਮ ਸਾਰੀ ਉੱਥੇ ਆ ਗਈ। ਮੈਂ ਕਹਿੰਦਾ ਵੀ ਪੁਲਿਸ ਦਾ ਕੋਈ ਕਸੂਰ ਨਹੀਂ ਹੈਗਾ ਇਹਦੇ 'ਚ। ਕਿਉਂ? ਉਹਨਾਂ ਨੂੰ ਪੰਜਾਬ ਸਰਕਾਰ ਦੇ ਜਿਹੜੇ ਹੁਕਮ ਹੈ ਉਹੀ ਇਹ ਕੰਮ ਕਰਦੇ ਨੇ। ਤੇ ਆ ਕੇ ਕਹਿੰਦੇ ਜੀ ਨਹੀਂ, ਅਸੀਂ ਪੈਨਸ਼ਨ ਨਹੀਂ ਵੰਡਣ ਦੇਣੀ। ਤੇ ਮੈਨੂੰ ਤਾਂ ਪੁੱਛਿਆ ਵੀ ਤੁਸੀਂ ਕਿੱਥੇ ਹੋ? ਮੈਂ ਤਾਂ ਕਹਿ ਤਾ ਮੈਂ ਦਫ਼ਤਰ ਬੈਠਾ। ਦਫ਼ਤਰ ਆਏ ਤੇ ਮੈਨੂੰ ਆ ਕੇ ਲੈ ਗਏ ਤੇ ਉੱਥੇ ਹਜ਼ਾਰਾਂ ਮਾਵਾਂ ਮੇਰੀਆਂ ਉਹਨਾਂ ਨੂੰ ਭਜਾਤਾ ਸਾਰੇ ਪਾਸੇ ਨਾਕੇ ਲਾ ਕੇ। ਤੇ ਮੈਂ ਇਸ ਸਰਕਾਰ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਤੇ ਬਾਕੀ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਸਰਕਾਰ ਨੂੰ ਫਿਰ ਕਹਿਣਾ ਚਾਹੁੰਦਾ, ਮੈਂ ਕੱਲ੍ਹ ਵੀ ਕਿਹਾ ਸੀਗਾ, ਤੁਸੀਂ ਮੇਰੇ ਉੱਤੇ ਜਿੰਨੇ ਮਰਜ਼ੀ ਪਰਚੇ ਦੇ ਦਿਓ, ਮੈਂ ਲੋਕ ਭਲਾਈ ਟਰਸਟ ਵੱਲੋਂ ਮੈਂ ਹਲਕਾ ਰਾਜਪੁਰਾ ਦੀ ਸੇਵਾ ਕਰਦਾ ਤੇ ਕਰਦਾ ਰਹਾਂਗਾ ਤੇ ਮੈਂ ਜਿਹੜੇ ਸਾਡੀਆਂ ਸਕੀਮਾਂ ਚੱਲ ਰਹੀਆਂ ਲੋਕ ਭਲਾਈ ਟਰਸਟ ਦੀ, ਉਹ ਚੱਲਣਗੀਆਂ। ਤੇ ਜਦੋਂ ਉਸ ਦਿਨ ਰੈਲੀ ਹੋਈ ਹੈ ਰਾਜਪੁਰੇ 'ਚ, ਕਿਸਾਨ ਫਤਿਹ ਰੈਲੀ ਤੇ ਕਿਸਾਨ ਮਜ਼ਦੂਰ ਫਤਿਹ ਰੈਲੀ, ਤੇ ਲੋਕਾਂ ਨੇ ਦਿਖਾਤਾ, ਲੋਕਾਂ ਦੇ ਇਕੱਠ ਨੇ ਦਿਖਾਤਾ, ਲੋਕਾਂ ਨੇ ਜੋਸ਼ ਨੇ ਦਿਖਾਤਾ, 2027 ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਰਹੀ ਹੈ। ਤੇ ਮੈਂ ਅੱਜ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਵੀ 2027 'ਚ ਸਾਡੀ ਸਰਕਾਰ ਬਣਦੇ ਟਾਈਮ ਹੀ ਇਹਨਾਂ ਨੂੰ ਅਸੀਂ ਹਿਸਾਬ ਦੇਵਾਂਗੇ ਜਿਹੜੇ ਇੱਕ
ਜੱਗਾ ਜੀ, ਇੰਨੀ ਬੁਖਲਾਹਟ ਦੇ ਵਿੱਚ ਕਿਉਂ ਆ ਗਈ ਸਰਕਾਰ, ਇੰਨੀ ਬੁਖਲਾਹਟ ਦੇ ਵਿੱਚ?
ਬੁਖਲਾਹਟ ਇਹੀ ਹੈ ਵੀ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਕੋਈ ਨਹੀਂ ਰੋਕ ਸਕਦਾ ਹੁਣ ਇਸ ਤੂਫਾਨ ਨੂੰ। ਭਾਰਤੀ ਜਨਤਾ ਪਾਰਟੀ ਸਰਕਾਰ 100% ਸਰਕਾਰ ਆ ਰਹੀ ਹੈ, ਬੁਖਲਾਹਟ ਦੀ ਨਿਸ਼ਾਨੀ ਇਹਨਾਂ ਦੀ। ਤੇ ਅਸੀਂ
ਨੈਕਸਟ ਪਲਾਨ ਕੀ ਹੈ ਫਿਰ ਤੁਹਾਡਾ?
ਮੈਂ ਪੈਨਸ਼ਨ ਵੰਡਾਂਗਾ, ਮੈਨੂੰ ਰੋਕ ਕੇ ਦਿਖਾ ਰਿਹਾ, ਮੈਂ ਤੁਹਾਡੇ ਰਾਹੀਂ ਕਹਿ ਰਿਹਾ, ਹੁਣ ਵੀ ਜਾ ਰਿਹਾ ਮੈਂ ਫਿਰ
ਜਗਦੀਸ਼ ਕੁਮਾਰ ਜੱਗਾ।
ਮੈਂ ਲੋਕ ਭਲਾਈ ਦੇ ਕੰਮ ਕਰਦਾ ਆ ਰਿਹਾ, ਕਰਦਾ ਰਹਾਂਗਾ ਜਦ ਤੱਕ ਮੇਰੀ ਜਾਨ ਹੈ। ਮੈਂ ਲੋਕਾਂ ਦੀ ਸੇਵਾ ਕਰਦਾ ਰਹਾਂਗਾ, ਹਲਕਾ ਰਾਜਪੁਰਾ ਦੀ ਸੇਵਾ ਕਰਦਾ ਰਹਾਂਗਾ, ਆਪਣੀ ਹਜ਼ਾਰਾਂ ਮਾਵਾਂ ਦੀ ਸੇਵਾ ਕਰਦਾ ਰਹਾਂਗਾ। ਮੇਰਾ ਵਾਅਦਾ। ਮੇਰੇ ਤੁਸੀਂ ਜਿੰਨਾ ਪਰਚੇ ਦੇਣੇ ਪਰਚੇ ਦਿਓ, ਹੁਣ ਦਿਓ, ਮੈਂ ਤਾਂ ਕਿਹਾ ਸੀ ਦਿਓ ਪਰਚਾ ਜਿਹੜਾ ਦੇਣਾ ਦਿਓ। ਮੈਂ ਕਿਹਾ ਪਰਚਾ, ਕੋਈ ਘਬਰਾਉਣ ਦੀ ਲੋੜ ਨਹੀਂ, ਮੈਂ ਜਦ ਤੱਕ ਮੇਰੀ ਜਾਨ ਮੈਂ ਸੇਵਾ ਕਰਦਾ ਰਹਾਂਗਾ। ਇਹ ਤੁਹਾਡੇ
ਸਰ, ਜੋ ਜਗਦੀਸ਼ ਕੁਮਾਰ ਜੱਗਾ ਜੀ ਦੇ ਦਫ਼ਤਰ ਦੇ ਬਾਹਰ ਇੱਕਦਮ ਪੁਲਿਸ ਗਈ ਹੈ ਜੀ, ਤੇ ਉਹ ਕਿਉਂ ਹੋਇਆ ਸਰ ਇੰਨਾ, ਮਤਲਬ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਉਸ ਟਾਈਮ ਤੇ ਉਹਨਾਂ ਦੇ ਬੰਦਿਆਂ ਨੂੰ ਵੀ ਲੈ ਕੇ ਗਈ ਪੁਲਿਸ?
ਨਹੀਂ, ਇਹੋ ਜਿਹਾ ਕੁਛ ਨਹੀਂ ਸੀਗਾ। ਉਹ ਤਾਂ ਇੱਕ ਥੋੜ੍ਹਾ ਜਿਹਾ ਉੱਥੇ ਕੋਈ ਇਸ਼ੂ ਜਿਹਾ ਸੀਗਾ, ਉਹਦੇ 'ਚ ਉਹ ਕੋਈ ਇਕੱਠ ਕਰਨਾ ਚਾਹੁੰਦੇ ਸੀ। ਉਹਦੇ ਅਸੀਂ ਪਰਮਿਸ਼ਨ ਮੰਗੀ ਸੀ ਉਹਨਾਂ ਤੋਂ, ਜੋ ਪਰਮਿਸ਼ਨ ਨਹੀਂ ਸੀ ਉਹ ਫਿਰ ਬਾਅਦ 'ਚ ਕਹਿੰਦੇ ਅਸੀਂ ਪਰਮਿਸ਼ਨ ਲੈ ਕੇ ਜਿਹੜਾ ਬਾਅਦ 'ਚ ਪ੍ਰੋਗਰਾਮ ਕਰਾਂਗੇ। ਕੋਈ ਸਰਕਲ ਹੋ ਗਿਆ।
ਵੀ ਹਰ ਮਹੀਨੇ ਜਿਹੜਾ ਕਿ ਇੱਦਾਂ ਕਿ ਉਹ ਲੋੜਵੰਦਾਂ ਦੀ ਮਦਦ ਲਈ ਰਾਸ਼ਨ ਜਾਂ ਕੋਈ ਇੱਦਾਂ ਦੀ ਮਦਦ ਕਰਦੇ ਨੇ?
ਨਹੀਂ, ਇਹੋ ਜਿਹਾ ਕੁਛ ਨਹੀਂ। ਉਹ ਵੀ ਅਸੀਂ ਕਿਹਾ ਸੀ ਉਹਨਾਂ ਨੂੰ ਵੀ ਜੋ ਤੁਸੀਂ ਕਰਦੇ ਹੋ ਦਿਖਾ ਦਿਓ, ਉਹਨੂੰ ਵੀ ਉਹਨਾਂ ਕੋਲ ਕੋਈ ਡਾਕੂਮੈਂਟ ਹੈ ਨਹੀਂ ਸੀਗਾ। ਇਸ ਕਰਕੇ ਆਉਣ ਵਾਲੇ ਟਾਈਮ 'ਚ ਜੋ ਵੀ ਉਹ ਕਰਨਗੇ ਪਰਮਿਸ਼ਨ ਲੈ ਕੇ ਕਰਨਗੇ, ਉਹਨਾਂ ਨਾਲ ਗੱਲਬਾਤ ਹੋਊਗੀ ਸਾਡੀ।
ਤੇ ਹੁਣ ਸਰ ਉਹਨਾਂ ਨੂੰ ਰਿਲੀਜ਼ ਕਰਤਾ?
ਹਾਂ, ਭੇਜਤਾ ਸੀ, ਉਦੋਂ ਰਿਲੀਜ਼ ਕਰਤਾ ਸੀ।
ਠੀਕ ਹੈ।
ਸਰ, ਗ੍ਰਿਫਤਾਰੀ ਕਿਉਂ ਕਰਨੀ ਪਈ? ਉਹ ਕੋਈ ਜਿੱਦਬਾਜ਼ੀ ਕਰ ਰਹੇ ਸੀ ਜਾਂ ਕਿਆ?
ਨਹੀਂ, ਕੋਈ ਗ੍ਰਿਫਤਾਰੀ ਨਹੀਂ ਸੀਗੀ ਇਹਦੇ 'ਚ। ਉਹ ਤਾਂ ਸਿਰਫ ਇੱਕ ਥੋੜ੍ਹਾ ਜਿਹਾ ਸੀਗਾ, ਉਹ ਮਤਲਬ ਉਹਨਾਂ ਨੂੰ ਕੋਈ ਅਸੀਂ ਗ੍ਰਿਫਤਾਰ ਨਹੀਂ ਕੀਤਾ ਅਤੇ ਉਹ ਤਾਂ ਇੱਕ ਇਸ਼ੂ ਜਿਹਾ ਸੀਗਾ, ਉਹ ਸਾਈਡ 'ਤੇ ਜਾ ਕੇ ਥੋੜ੍ਹੀ ਜਿਹੀ ਗੱਲ ਕੀਤੀ ਸੀ, ਨਾਲ ਦੀ ਨਾਲ ਭੇਜਤਾ ਸੀਗਾ।
ਤੇ ਸਰ ਬੀਜੇਪੀ ਵਾਲਿਆਂ ਨੇ ਜਾ ਕੇ ਕਸਤੂਰਬਾ ਥਾਣੇ 'ਚ ਵੀ ਕਾਫੀ ਹੰਗਾਮਾ ਕੀਤਾ ਕਿ ਸਾਡੇ ਲੀਡਰ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਪੁਲਿਸ ਨੇ। ਨਜਾਇਜ਼ ਚੱਕ ਕੇ ਲੈ ਕੇ ਗਏ।
ਨਹੀਂ, ਉਹਨਾਂ ਨੂੰ ਡਾਊਟ ਸੀਗਾ ਵੀ ਸਾਡੇ ਗ੍ਰਿਫਤਾਰ ਕੀਤਾ, ਪਰ ਇਹੋ ਜਿਹੀ ਗੱਲ ਹੈ ਨਹੀਂ ਸੀ, ਫਿਰ ਉੱਥੋਂ ਵਾਪਸ ਆ ਗਏ ਸੀ ਉਹ।
ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਲੋਕ ਭਲਾਈ ਟਰਸਟ ਪਹਿਲਾਂ ਵੀ 17 ਸਾਲਾਂ ਤੋਂ ਸੇਵਾ ਕਰਦਾ ਆ ਰਿਹਾ ਤੇ ਕਰਦਾ ਰਹੇਗਾ। ਤੇ ਜੈ ਜੈ ਮੇਰੇ ਉੱਤੇ ਪਰਚਾ ਜਿੰਨੇ ਮਰਜ਼ੀ, ਜਦ ਤੱਕ ਮੇਰੀ ਜਾਨ ਹੈ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਜਦ ਤੱਕ ਮੇਰੀ ਜਾਨ ਹੈ, ਮੈਂ ਹਲਕਾ ਰਾਜਪੁਰਾ ਦੀ ਜਿਹੜੀ ਮੇਰੀ ਹਜ਼ਾਰਾਂ ਮਾਵਾਂ ਨੇ, ਮੈਂ ਉਹਨਾਂ ਦੀ ਸੇਵਾ ਕਰਦਾ ਰਹਾਂਗਾ, ਜੋ ਮਰਜ਼ੀ ਕਰ ਲੈਣਾ।
ਜੱਗਾ ਜੀ, ਜਿਸ ਤਰ੍ਹਾਂ ਉਹ ਕਹਿ ਰਹੇ ਸੀ ਕੁਝ ਪਰਮਿਸ਼ਨ ਦਿਖਾਉਣ ਦੀ ਗੱਲ ਹੋ ਰਹੀ ਸੀਗੀ, ਤੇ ਕੀ ਪਰਮਿਸ਼ਨ, ਕਿਸ ਚੀਜ਼ ਦੀ ਪਰਮਿਸ਼ਨ?
ਯਾਰ ਮੇਰੀ ਗੱਲ ਸੁਣੋ, 17 ਸਾਲਾਂ ਤੋਂ ਅਸੀਂ ਪੈਨਸ਼ਨ ਦੇ ਰਹੇ ਹਾਂ, ਨਾਲ ਮੈਂ ਆਪਣੇ ਦਫ਼ਤਰ 'ਚ ਵੰਡ ਰਿਹਾ, ਦਫ਼ਤਰ ਪਰਮਿਸ਼ਨ ਨਾ ਲਵਾਂ ਯਾਰ, ਤੇ ਕਿਹੜੀ ਯਾਰ ਪਰਮਿਸ਼ਨ ਦੀ ਗੱਲ ਹੈ?
ਜੀ।
ਕੋਈ ਲੋਕ, ਅੱਛਾ ਇੱਕ ਗੱਲ ਸੁਣੋ, ਕੋਈ ਐ ਨਹੀਂ ਵੀ ਮੈਂ ਲੋਕਾਂ ਤੋਂ ਪੈਸੇ ਲੈ ਕੇ ਮੈਂ ਪੈਨਸ਼ਨ ਵੰਡਦਾ, ਆਪਣੀ ਜੇਬੋਂ ਪੈਸੇ ਵੰਡਦੇ ਹਰ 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 ਮਹੀਨੇ। ਦੱਸੋ ਕਾਹਦੀ ਪੈਨਸ਼ਨ? ਧੱਕਾ ਹੋਰ ਕੀ ਹੈ? ਕੋਈ ਗੱਲ ਨਹੀਂ, ਲੋਕਾਂ ਨੇ ਹੁਣ 2027 ਸਾਡੀ ਸਰਕਾਰ ਆ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ, ਲੋਕਾਂ ਨੇ ਪਤਾ ਹੈਗਾ, ਕੋਈ ਨਹੀਂ, ਇਹਨਾਂ ਨੂੰ ਹਿਸਾਬ ਦੇਵਾਂਗੇ, ਚਿੰਤਾ ਨਾ ਕਰੋ।
जी, वो गए, हर महीना जो है पेंशन हमनी के देते हैं 200 रुपया, 50 रुपया से शुरुआत करे थे, 50 रुपया से शुरुआत करे थे और 200 रुपया देते हैं। ऐजा जो है नीना मित्तल 1 रुपया हमनी के देते ही है, हैं? हमनी के घर में बीमार पड़ जाती है, 1 रुपया देती है आकर के, हैं?
ਇਧਰ ਮੂੰਹ ਕਰੋ ਇਧਰ।
हाँ, ये जो गरीबों का जगह जी गरीबों का है।
ਹਰ ਮਹੀਨੇ ਮਿਲਦੀ ਹੈ ਨਾ ਤੁਹਾਨੂੰ? ਅੱਛਾ, ਕੀ ਨਾਮ ਕੀ ਹੈ ਮਾਤਾ ਜੀ ਤੁਹਾਡਾ? ਕਿੱਥੋਂ ਆਏ ਹੋ ਤੁਸੀਂ? ਤੇ ਜਿਸ ਤਰ੍ਹਾਂ ਤੁਹਾਨੂੰ ਮਤਲਬ ਕਿ ਪੈਨਸ਼ਨ ਮਿਲਦੀ ਸੀ ਜੱਗਾ ਜੀ ਦੇ ਆਫਿਸ ਤੋਂ, ਤਾਂ ਉਹ ਰੈਗੂਲਰ ਮਿਲਦੀ ਸੀ?
ਹਾਂਜੀ।
ਤੇ ਹੁਣ ਤੁਹਾਨੂੰ ਨਹੀਂ ਮਿਲੀ, ਕਿੰਨੇ ਟਾਈਮ ਤੋਂ ਨਹੀਂ ਮਿਲੀ?
ਜਦੋਂ ਦੇ ਮਹੀਨਾ ਨਿਕਲ ਬੈਠੇ ਉਸ ਦਿਨ ਨਹੀਂ ਮਿਲੀ।
ਮਤਲਬ ਅਪਰੋਕਸੀਮੇਟ 3 ਸਾਲ ਹੋ ਗਏ, 3.5 ਸਾਲ ਹੋ ਗਏ। ਉਹ ਪੂਰੀ ਬੰਦ ਹੈ?
ਪੂਰੀ ਬੰਦ ਹੈ ਇਹ ਤਾਂ ਹੁਣੇ ਰਾਤੀ ਫੋਨ ਆਇਆ ਪਿੱਛੇ ਲੈ ਆ ਜਾਣਾ, ਤੇ ਅਸੀਂ ਤਾਂ ਹੀ ਆਏ ਹਾਂ।
ਅੱਛਾ ਮਾਤਾ ਜੀ, ਕੀ ਨਾਮ ਹੈ ਤੁਹਾਡਾ? ਤੁਹਾਡਾ ਕੀ ਨਾਮ ਹੈ ਮਾਤਾ ਜੀ? ਤੇ ਤੁਹਾਨੂੰ ਪੈਨਸ਼ਨ ਮਿਲਦੀ ਸੀ ਪਹਿਲੇ? ਅੱਛਾ।
पहले पेंशन मिलते थे।
हाँ।
पहले पेंशन मिलते थे।
हाँ।
जग्गा जी पहले पेंशन देते रह गए।
हाँ।
बाकी जब से नीना मित्तल आई तो जो बंद हो गया।
हाँ।
फिर उनका जन्मदिन था तो जन्मदिन पर जो जग्गा के।
किसका जन्मदिन था? हाँ।
जग्गा का जन्मदिन था तो जो उन्होंने 200-200 रुपया दिया। फिर आज हमने के बुलाए हैं कि आ जाओ, आपके जो पेंशन हम दे दो। तो पुलिस 200 मिलता है।
ਕਿੰਨੀ 200, ਕਿੰਨੀ ਪੈਨਸ਼ਨ ਮਿਲਦੀ? 200 मिलता ਠੀਕ ਹੈ।
हाँ जी, 200 मिलता है।
ਤੁਸੀਂ ਪਰਸੋਂ ਵੀ ਆਏ ਸੀਗੇ?
ना, मैं परसों ना आई थी, हमरा को फोन करा था कि जो आज पेंशन मिलेगा, चलो, तो हम उसी से आए हैं। मैं दसमेश कॉलोनी में रहता हूँ।
आज के ਪੈਨਸ਼ਨ ਲੈਣ ਵਾਸਤੇ ਬੈਠੇ ਕੁਝ ਕਾਰਨਾਂ ਕਰਕੇ ਜੋ ਹੈ ਪੁਲਿਸ ਵੱਲੋਂ ਆਪਣਾ ਪਹਿਰਾ ਦਿੱਤਾ ਜਾ ਰਿਹਾ ਹੈ ਪੈਨਸ਼ਨ ਵਾਸਤੇ।
ਕਿਸ ਵਾਸਤੇ ਆਏ ਹੋ? ਕਿਹਦਾ ਫੋਨ ਆਇਆ ਸੀ ਕੋਈ?
ਪਹਿਲਾਂ ਵੀ ਜੋ ਹੈ ਇੱਕ ਦਿਨ ਪਹਿਲਾਂ ਆਏ ਸੀ, ਉੱਥੋਂ ਵੀ ਵਾਪਸ ਭੇਜ ਦਿੱਤਾ ਗਿਆ ਸੀਗਾ ਤੇ ਅੱਜ ਜੋ ਹੈ ਜੋ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਹੈ, ਇਹਨਾਂ ਵੱਲੋਂ ਜੋ ਹੈ ਫੋਨ ਕੀਤਾ ਗਿਆ ਸੀ ਕਿ ਅੱਜ ਸਵੇਰੇ 10-11 ਵਜੇ ਆ ਕੇ ਪੈਨਸ਼ਨ ਲੈ ਜਾਓ, ਲੇਕਿਨ ਫਿਰ ਵੀ ਹਜੇ ਵੀ ਕੋਈ ਇੱਥੇ ਪੈਨਸ਼ਨ ਨਹੀਂ ਦਿਖੀ।
तो पुलिस लोग जब उधर से रोक देते हैं। पुलिस।